ਬੰਦਿਆਂ ਦੇ ਵਾਂਗ ਆਵੇ ਇੱਕ ਵਾਰੀ ਭਾਵੇਂ, ਜੀਵਨ ਦਾ ਆਖਰੀ ਪਲ ਹੋ ਕੇ ਆਵੇ। ਜੋ ਮਿਲਿਆ ਬਣ ਕੇ ਬੁਝਾਰਤ ਹੀ ਮਿਲਿਆ, ਹੁਣ ਜਿਹਨੇ ਆਉਣਾ ਉਹ ਹੱਲ ਹੋ ਕੇ ਆਵੇ।
ਇਹੋ ਜਿਹਾ ਕੋਈ ਟੌਪਿਕ ਨਹੀਂ ਹੈ ਮੈਨੂੰ ਲੱਗਦਾ ਦੇਬੀ ਹੋਰਾਂ ਨੇ ਉਸ ਟੌਪਿਕ ਤੇ ਨਾ ਲਿਖਿਆ ਹੋਵੇ।
ਜੇ ਤੁਸੀਂ ਸਮਝੋ ਨਹੀਂ ਮੈਂ ਤਾਂ ਪਰਫੈਕਟ ਹਾਂ, ਮੈਂ ਮੇਰੇ ਤਾਂ ਕਮੀ ਕੋਈ ਨਹੀਂ, ਮੈਂ ਤਾਂ ਆਹ ਬੈਠਾ, ਮੇਰੇ ਵਰਗਾ ਹੈ ਹੀ ਕੋਈ ਨਹੀਂ, ਫਿਰ ਤਾਂ ਕੰਮ ਨਹੀਂ।
ਤੁਹਾਨੂੰ ਤੇ ਸਾਰੀ ਦੁਨੀਆ ਸੁਣਦੀ ਹੈ, ਤੁਸੀਂ ਕਿਹਨਾਂ ਨੂੰ ਸੁਣਦੇ ਹੋ?
ਇਸ਼ਕ ਕਰਦੇ ਆ, ਟੁੱਟਦੇ ਆ, ਸਿਰੇ ਚੜ੍ਹਦੇ ਆ, ਕੋਈ ਗਿਣਤੀ ਨਹੀਂ ਹੈਗੀ, ਪਰ ਉਹ ਸਾਰੇ ਆਰਟਿਸਟ ਤਾਂ ਨਹੀਂ ਹੈਗੇ ਨਾ, ਸਾਰੇ ਕਵੀ ਥੋੜ੍ਹਾ ਬਣ ਜਾਂਦੇ ਆ। ਤੁਸੀਂ ਜਿੱਦਾਂ ਦੇ ਹੈਗੇ ਆ ਉੱਦਾਂ ਦੇ ਰਵੋ ਤਾਂ ਇਨਸਾਨ ਨੂੰ ਵਧੀਆ, ਕਿਸੇ ਲਈ ਵੀ ਜੋ ਅੰਦਰੋਂ ਆ ਤੁਸੀਂ ਅਸੀਂ ਉੱਦਾਂ ਹੀ ਹੋ ਜਾਈਏ ਨਾ।
ਦੇਬੀ ਹੋਰੀ ਗੀਤ ਜਹਾਜ਼ ਦੇ ਵਿੱਚ ਬੈਠ ਕੇ ਲਿਖਦੇ ਨੇ।
ਤੁਹਾਡੇ ਜ਼ਿਹਨ 'ਚ ਚੱਲਦਾ ਹੁੰਦਾ ਕੁਛ ਨਾ ਕੁਛ, ਪਰ ਜਦੋਂ ਕੋਈ ਟਾਈਮ ਉਹਦਾ ਕੋਈ ਪਿਕਅਪ ਸਟ੍ਰਾਈਕ ਵੱਜਦੀ ਆ, ਲੱਗਦਾ ਕੋਈ ਗੱਲ ਅੱਛਾ ਯਾਰ ਗੱਲ ਬੜੀ ਵਧੀਆ।
ਮਾਨ ਕਹਿੰਦੇ ਕਹਿੰਦੇ Debi Makhsoospuri ਹੋਰਾਂ ਦਾ ਕੋਈ ਤੋੜ ਹੀ ਨਹੀਂ ਹੈ ਗਾਇਕੀ ਦਾ।
ਚਮਕੀਲਾ ਬਾਈ ਖੁਦ ਉਹ ਕ੍ਰੀਏਟਿਵ ਆਰਟਿਸਟ ਬਹੁਤ ਸੀ, ਕੰਪੋਜ਼ਰ ਬਹੁਤ ਕਮਾਲ ਸੀ, ਕਲਮ ਆਪਣੀ, ਫਿਰ ਸਟੇਜ ਦੀ ਪੇਸ਼ਕਾਰੀ, ਤੁਸੀਂ ਹੁਣ ਅਖਾੜੇ ਮਿਲਦੇ ਹੀ ਆ ਉਹਨਾਂ ਦੇ YouTube 'ਤੇ ਨਾ, ਕਿੰਨੇ ਸੁਰ ਦਾ ਪੱਕਾ, ਉੱਥੇ ਲਾਈਵ ਲੱਗਦਾ ਨਹੀਂ ਵੀ ਲਾਈਵ ਸਟੂਡੀਓ ਰਿਕਾਰਡਿੰਗ ਲੱਗਦੀ ਆ। ਕੰਧੇ ਸਰਹੰਦ ਦੀ ਹੈ ਸੁਣ ਹਤਿਆਰੀ, ਮੈਡਮ ਅਮਰਜੋਤ ਨੇ ਗਾਇਆ ਸੀ।
Pro Punjab T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਕਸ਼ਦੀਪ ਸਿੰਘ ਸਵਾਗਤ ਕਰਦਾ ਹਾਂ। ਡਾਕਟਰ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਸਟਾਰਰ ਫਿਲਮ ਸ਼ਾਇਰ ਉੱਨੀ ਅਪ੍ਰੈਲ ਨੂੰ ਸਿਨੇਮਾ ਘਰਾਂ 'ਚ ਦਸਤਕ ਦੇਣ ਜਾ ਰਹੀ ਹੈ ਔਰ ਇਸ ਫਿਲਮ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਪੰਜਾਬ ਦੇ ਉੱਘੇ ਗੀਤਕਾਰ ਤੇ ਗਾਇਕ Debi Makhsoospuri ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ pro Punjab T V.
Thank you sir, ਮਿਹਰਬਾਨੀ, ਸ਼ੁਕਰੀਆ।
ਕੀ ਹਾਲ ਚਾਲ ਨੇ ਸਰ?
ਬਹੁਤ ਵਧੀਆ ਜੀ, ਵਧੀਆ।
ਮੈਂ ਦੇਖਦਾ ਇੰਟਰਵਿਊ ਤੁਹਾਡੇ ਅਕਸਰ ਹੀ, ਤੁਹਾਡਾ ਗੱਲ ਕਰਨ ਦਾ ਜਿਹੜਾ ਤਰੀਕਾ ਬੜਾ ਸਾਦਗੀ ਭਰਿਆ ਅੰਦਾਜ਼ ਹੈ। ਕਿੱਥੋਂ ਆਇਆ? ਉਸਤਾਦਾਂ ਤੋਂ ਮਿਲਿਆ ਇਹ ਅੰਦਾਜ਼ ਤੁਹਾਨੂੰ?
ਨਹੀਂ, ਅਮ, ਇੱਕ ਤਾਂ ਤੁਹਾਡਾ ਬੇਸਿਕ ਸੁਭਾਅ ਹੀ ਹੁੰਦਾ ਛੋਟੇ ਵੀਰ, ਸੁਭਾਅ ਤੁਹਾਡਾ ਕਿੱਦਾਂ ਦਾ ਨਾ, ਤੇ ਇਹ ਲਈ ਕੁਛ ਬਣਾਉਣਾ ਨਹੀਂ ਪੈਂਦਾ ਮੇਰੇ ਹਿਸਾਬ ਨਾਲ, ਔਰ ਬਣਾਇਆ ਫਿਰ ਉਹ ਉਹ ਬਣਾਇਆ ਮਕੈਨੀਕਲ ਜਿਹਾ ਲੱਗਦਾ ਹੈ ਨਾ। ਤੁਸੀਂ ਜਿੱਦਾਂ ਦੇ ਹੈਗੇ ਆ ਉੱਦਾਂ ਦੇ ਰਵੋ ਤਾਂ ਇਨਸਾਨ ਨੂੰ ਵਧੀਆ, ਕਿਸੇ ਲਈ ਵੀ ਜੋ ਅੰਦਰੋਂ ਆ ਤੁਸੀਂ ਅਸੀਂ ਉੱਦਾਂ ਹੀ ਹੋ ਜਾਈਏ ਨਾ। ਤੇ ਬਾਕੀ ਚੀਜ਼ਾਂ ਤੁਸੀਂ ਜ਼ਿੰਦਗੀ ਸਿੱਖਦੇ ਬਹੁਤ ਆ, ਜਾਂ ਵਿਚਰਦੇ ਆ, ਸਿਆਣੇ ਲੋਕਾਂ ਨੂੰ ਮਿਲਦੇ ਆ, ਹੋਰ ਸੀਨੀਅਰਸ ਨੂੰ ਮਿਲਦੇ ਆ, ਪਲੱਸ ਤੁਹਾਡੇ ਪਰਿਵਾਰ ਚੋਂ ਵੀ ਇੱਕ ਚੀਜ਼ ਆਉਂਦੀ ਆ, ਇੱਕ ਲ- ਸੁਭਾਅ ਜਿਹੜਾ ਤੁਹਾਡਾ ਨਾ ਇੱਕ ਮਾਈਂਡ ਸੈਟ ਹੈ, ਉਹ ਫੈਮਿਲੀ ਚੋਂ ਵੀ ਮਿਲਦਾ, ਬਜ਼ੁਰਗਾਂ ਤੋਂ, ਬਾਕੀ ਮੈਂਬਰਾਂ ਤੋਂ। ਬਾਕੀ ਤੁਹਾਡੀ ਸੰਗਤ ਵੀ ਹੈ, ਤੁਸੀਂ ਕਿਹਨਾਂ ਲੋਕਾਂ ਨਾਲ ਬੈਠਦੇ ਉੱਠਦੇ ਆ, ਸੁਣਦੇ ਕਿਹਨਾਂ ਨੂੰ, ਮੁਤਾਸਰ ਕਿਹਨਾਂ ਤੋਂ ਹੁੰਦੇ ਆ, ਸ਼ਾਇਦ ਉਹ ਚੀਜ਼ਾਂ ਵੀ ਆ ਜਾਂਦੀਆਂ।
ਤੁਹਾਨੂੰ ਤੇ ਸਾਰੀ ਦੁਨੀਆ ਸੁਣਦੀ ਹੈ, ਤੁਸੀਂ ਕਿਹਨਾਂ ਨੂੰ ਸੁਣਦੇ ਹੋ?
ਨਹੀਂ, ਮ- ਮਤਲਬ ਇਹ ਹੈ ਕਿ ਭਾਵ ਇਹ ਤੁਸੀਂ ਹੁਣ ਜਿਸ ਫੀਲਡ 'ਚ ਵੀ ਕੰਮ ਕਰਦੇ ਨਾ, ਤੇ ਤੁਹਾਨੂੰ ਲਗਨ ਆ, ਉਹ ਮੁਹੱਬਤ ਆ, ਪਿਆਰ ਆ ਉਸ ਫੀਲਡ ਨਾਲ, ਤੇ ਕੁਦਰਤੀ ਗੱਲ ਹੈ ਜਿਹੜੀ ਉਹਦੇ ਵਿੱਚ ਲੈਜੈਂਡ ਆ, ਵੱਡੇ ਬੰਦੇ ਆ, ਸੀਨੀਅਰ ਆ ਤੁਹਾਤੋਂ ਵੀ ਜਾਂ ਸਮਕਾਲੀ ਵੀ ਆ, ਜਿਹੜੇ ਪਹਿਲਾਂ ਹੋ ਚੁੱਕੇ ਆ, ਹੈ ਨਾ, ਹੁਣ ਵੀ ਸਟਿਲ ਹਯਾਤੀ 'ਚ ਹੈਗੇ ਆ, ਤੇ ਤੁਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਤੋਂ ਬੜਾ ਕੁਛ ਮਿਲਦਾ ਤੁਹਾਨੂੰ ਤਾਂ ਹੈਗਾ ਹੀ ਆ। ਤੁਸੀਂ ਵਾਚ ਤਾਂ ਕਰਦੇ ਹੀ ਆ ਉਹਨਾਂ ਨੂੰ, ਓਬਜ਼ਰਵ ਤਾਂ ਕਰਦੇ ਹੀ ਆ, ਤਾਂ ਕੋਈ ਕਈ ਗੱਲਾਂ ਤੁਹਾਨੂੰ ਮਿਲ ਜਾਣੀਆਂ ਜਿਹੜੀਆਂ ਸੁੱਤੇ ਸਿੱਧ ਤੁਹਾਡੀ ਜ਼ਿੰਦਗੀ 'ਚ ਆਪਣੇ ਆਪ ਦਾਖਲ ਹੋ ਜਾਂਦੀਆਂ। ਕਈ ਤੁਸੀਂ ਲੈ ਵੀ ਲੈਂਦੇ ਆ ਵੀ ਯਾਰ ਆਹ ਤਾਂ ਗੱਲ ਬੜੀ ਵਧੀਆ ਵੀ ਇੱਦਾਂ ਦਾ ਸਟਾਈਲ ਬੰਦੇ ਦਾ ਹੋਣਾ ਚਾਹੀਦਾ, ਜਾਂ ਕੁਦਰਤੀ ਹੁੰਦਾ। ਇਹ ਲਈ ਕੋਈ ਬਹੁਤਾ ਐਫਰਟ ਨਹੀਂ ਕਰਨੀ ਪੈਂਦੀ ਮੈਨੂੰ ਲੱਗਦਾ। ਤੁਹਾਡੀ ਤਰਬੀਅਤ ਵਿੱਚ ਤੁਸੀਂ ਇਹ ਹੁੰਦਾ ਵੀ ਇਹ ਤੁਸੀਂ ਇਸ ਚੀਜ਼ ਨੂੰ ਸਮਝਦੇ ਆ ਵੀ ਹਾਂ ਮੈਨੂੰ ਕੁਛ ਚੇਂਜ ਦੀ ਲੋੜ ਆ। ਜੇ ਤੁਸੀਂ ਸਮਝੋ ਨਹੀਂ ਮੈਂ ਤਾਂ ਪਰਫੈਕਟ ਆ, ਮੈਂ ਮੇਰੇ ਤਾਂ ਕਮੀ ਕੋਈ ਨਹੀਂ, ਮੈਂ ਤਾਂ ਆਹ ਬੈਠਾ, ਮੇਰੇ ਵਰਗਾ ਹੈ ਹੀ ਕੋਈ ਨਹੀਂ, ਫਿਰ ਤਾਂ ਕੰਮ ਨਹੀਂ ਹੈ ਨਾ। ਪਰ ਜੇ ਤੁਸੀਂ ਲੱਗੋ ਨਹੀਂ ਯਾਰ ਮੈਂ ਤਾਂ ਇਨਕੰਪਲੀਟ ਹਾਂ, ਕੰਪਲੀਟ ਤਾਂ ਹੋਣਾ ਦੂਰ ਦੀ ਗੱਲ ਹੈ ਨਾ, ਸੋਲਾਂ ਕਲਾ ਸੰਪੂਰਨ ਕੌਣ ਹੋ ਸਕਦਾ ਆਮ ਆਦਮੀ। ਪਰ ਉਹ ਤੁਹਾਨੂੰ ਫਿਰ ਇੱਕ ਦਰਵਾਜ਼ੇ ਤੁਸੀਂ ਜ਼ਿਹਨ ਦੇ ਖੁੱਲ੍ਹੇ ਰੱਖੇ ਆ ਵੀ ਚੰਗੀਆਂ ਗੱਲਾਂ ਤੁਹਾਡੇ 'ਚ ਆਪਣੇ ਆਪ ਸ਼ਾਇਦ ਆਉਂਦੀਆਂ ਰਹਿੰਦੀਆਂ।
ਦੇਬੀ ਹੋਰਾਂ ਨੂੰ ਆਮਦ ਕਿਵੇਂ ਹੁੰਦੀ ਹੈ? ਇੰਨਾ ਤੁਸੀਂ ਜੋ ਕੰਟੈਂਟ ਲਿਖਿਆ, ਗੀਤ ਲਿਖੇ ਨੇ ਬੜੇ ਖੂਬਸੂਰਤ, ਭਾਵੇਂ ਇਸ਼ਕ ਦੇ ਉੱਤੇ ਹੋਵੇ, ਨਸ਼ੇ ਦੇ ਉੱਤੇ ਹੋਵੇ, ਜਵਾਨੀ ਦੇ ਉੱਤੇ ਹੋਵੇ, ਮਾਂ ਦੇ ਉੱਪਰ ਹੋਵੇ। ਮੈਂ ਉਹ ਇਹੋ ਜਿਹਾ ਕੋਈ ਟੋਪਿਕ ਨਹੀਂ ਹੈ ਮੈਨੂੰ ਲੱਗਦਾ ਦੇਬੀ ਹੋਰਾਂ ਨੇ ਉਸ ਟੋਪਿਕ 'ਤੇ ਨਾ ਲਿਖਿਆ ਹੋਵੇ।
ਨਹੀਂ, ਇਹ ਤਾਂ ਤੁਹਾਡਾ ਫਿਰ ਕੰਮ ਦਾ ਹਿੱਸਾ ਹੀ ਆ ਬ੍ਰਦਰ। ਜਿੱਦਾਂ ਤੁਸੀਂ ਫਿਰ ਤੁਹਾਨੂੰ ਕੰਮ ਦਾ ਅਭਿਆਸ ਹੋ ਜਾਂਦਾ ਨਾ, ਵੀ ਤੁਸੀਂ ਉਸ ਕੰਮ ਬਾਰੇ ਸੋਚਦੇ ਵੀ ਰਹਿੰਦੇ ਆ, ਹੈ ਨਾ, ਕਿ ਤੁਹਾਡਾ ਧਿਆਨ ਜਿਹੜਾ ਜ਼ਿਆਦਾ ਫਿਰ ਤੁਹਾਡੀ ਐਨਰਜੀ ਆ ਉਹ ਹੋਰ ਪਾਸਿਆਂ ਤੋਂ ਬੰਦ ਕਰਕੇ, ਕਲੋਜ਼ ਕਰਕੇ ਤੁਹਾਡਾ ਉਸ ਕੰਮ 'ਤੇ ਫੋਕਸ ਹੋ ਜਾਂਦਾ ਨਾ, ਫਿਰ ਤੁਹਾਨੂੰ ਆਪਣੇ ਆਪ ਹੀ ਉਹ ਚੀਜ਼ਾਂ ਸੁੱਝਦੀਆਂ ਰਹਿੰਦੀਆਂ। ਤੁਸੀਂ ਮਤਲਬ ਸੁਚੇਤ ਤੌਰ 'ਤੇ ਵੀ ਅਭਿਆਸ ਕਰਦੇ ਆ ਵੀ ਯਾਰ ਮੈਂ ਆਹ ਸਬਜੈਕਟ ਲਿਖਣਾ ਜਾਂ ਇੱਦਾਂ ਗੱਲ ਤੁਹਾਡੇ ਜ਼ਿਹਨ 'ਚ ਚੱਲਦਾ ਹੁੰਦਾ ਕੁਛ ਨਾ ਕੁਛ, ਪਰ ਜਦੋਂ ਕੋਈ ਟਾਈਮ ਉਹਦਾ ਪਿਕਅਪ, ਉਹ ਸਟ੍ਰਾਈਕ ਵੱਜਦੀ ਆ, ਲੱਗਦਾ ਕੋਈ ਗੱਲ ਅੱਛਾ ਯਾਰ ਗੱਲ ਬੜੀ ਵਧੀਆ, ਫਿਰ ਤੁਸੀਂ ਉਹ ਕੰਮ 'ਤੇ ਬੈਠ ਜਾਂਦੇ ਆ ਨਾ। ਪਰ ਫਿਰ ਤੁਹਾਡੇ ਫਿਰ ਕੰਮ ਦਾ ਤੁਹਾਨੂੰ ਅਭਿਆਸ ਹੋ ਜਾਂਦਾ, ਮੇਨ ਗੱਲ ਆ, ਤੁਹਾਡੇ ਵਸ ਜਾਂਦਾ ਅੰਦਰ ਕੰਮ ਤੁਹਾਡੇ।
ਕਹਿੰਦੇ ਦੇਬੀ ਹੋਰੀ ਗੀਤ ਜਹਾਜ਼ ਦੇ ਵਿੱਚ ਬੈਠ ਕੇ ਲਿਖਦੇ ਨੇ।
ਨਹੀਂ, ਇਹਦਾ ਕ੍ਰੀਏਟਿਵ ਕੰਮ ਤਾਂ ਇੱਦਾਂ ਜਿਹੜੇ ਇਹਦਾ ਇਹਦਾ ਕੋਈ ਟਾਈਮ ਤਾਂ ਹੁੰਦਾ ਹੀ ਨਹੀਂ ਹੈ ਨਾ, ਕੋਈ ਜਗ੍ਹਾ ਨਹੀਂ ਹੁੰਦੀ ਨਾ। ਇਹ ਤਾਂ ਤੁਹਾਡੇ ਜਦੋਂ ਰਿਲੈਕਸ ਤੁਸੀਂ ਫੀਲ ਹੁੰਦੇ ਆ ਜਾਂ ਤੁਹਾਨੂੰ ਕੋਈ ਮੂਡ 'ਚ ਕੋਈ ਗੱਲ ਆਉਂਦੀ ਆ। ਹਾਂ, ਫਲਾਈਟਾਂ ਦਾ ਇਹ ਹੁੰਦਾ ਵੀ ਤੁਹਾਨੂੰ ਉਸ ਵੇਲੇ ਇੱਕ ਬੰਦਾ ਤੁਹਾਨੂੰ ਕੋਈ ਡਿਸਟਰਬੈਂਸ ਨਹੀਂ ਹੁੰਦੀ, ਕੋਈ ਫੋਨ ਨਹੀਂ ਆਉਣਾ, ਤੁਸੀਂ ਆਪਣਾ ਕੰਮ ਸਾਰੇ ਆਪੋ ਆਪਣਾ, ਲੰਬੀਆਂ ਫਲਾਈਟਾਂ ਖਾਸ ਤੌਰ 'ਤੇ ਨਾ, ਅਤੇ ਉਹ ਫਿਰ ਤੁਹਾਡਾ ਮੂਡ ਬਣ ਜਾਂਦਾ, ਕੋਈ ਨਾ ਕੋਈ ਆਈਡੀਆ ਕਲਿੱਕ ਕਰ ਜਾਂਦਾ ਅਤੇ ਫਿਰ ਉਹ ਲਿਖਿਆ ਜਾਂਦਾ ਹੈ ਨਾ, ਇੱਦਾਂ ਹੋ ਜਾਂਦਾ।
ਦਿਲ ਟੁੱਟੇ ਉਹ ਸ਼ਾਇਰ ਬਣ ਸਕਦਾ, ਉਹ ਗੀਤਕਾਰ ਬਣ ਸਕਦਾ ਹੈ?
ਨਹੀਂ, ਇਹ ਜ਼ਰੂਰੀ ਨਹੀਂ ਹੈਗਾ। ਬਹੁਤ ਲੋਕ ਪਿਆਰ ਕਰਦੇ ਆ, ਸਾਰੇ ਕਵੀ ਤਾਂ ਹੈ ਨਹੀਂ ਨਾ, ਹੈ ਨਾ। ਬੜੇ ਇਸ਼ਕ ਕਰਦੇ ਆ, ਟੁੱਟਦੇ ਆ, ਸਿਰੇ ਚੜ੍ਹਦੇ ਆ, ਕੋਈ ਗਿਣਤੀ ਨਹੀਂ ਹੈਗੀ, ਪਰ ਉਹ ਸਾਰੇ ਆਰਟਿਸਟ ਤਾਂ ਨਹੀਂ ਹੈਗੇ ਨਾ।
ਸਾਰੇ ਕਵੀ ਥੋੜ੍ਹਾ ਬਣ ਜਾਂਦੇ ਆ, ਹੈ ਨਾ। ਸੋ ਇਹਦੇ ਬਾਰੇ ਹੋਰ ਖੋਜ ਕਰਨੀ ਜ਼ਰੂਰੀ ਹੈ। ਉਦੋਂ ਹੀ ਜਿਹੜਾ ਮਾਨਕ ਸਾਹਿਬ ਨੇ ਗਾਇਆ ਪਹਿਲਾ ਗਾਣਾ ਸੀ ਉਹ, ਪਹਿਲਾ ਸੀ, ਪਹਿਲਾ ਪਹਿਲਾ ਹਾਂ, ਮਤਲਬ ਉਦੋਂ ਹੋਰ ਚਾਰ ਹੋਣਗੇ, ਮਤਲਬ ਰਿਕਾਰਡ ਜਿਹੜਾ ਪਹਿਲਾ ਹੋਇਆ ਇਹੀ ਸੀਗਾ।
ਅੱਛਾ, ਉਹੀ ਉਹ ਪਹਿਲਾਂ ਹੀ ਲਿਖਿਆ ਸੀ। ਜ਼ਿੰਦਗੀ ਦੇ ਵਿੱਚ ਪਹਿਲੀ ਲਿਖਤ ਉਹੀ ਸੀ ਤੁਹਾਡੀ ਜਾਂ ਉਸ ਤੋਂ?
ਹਾਂਜੀ।
ਬੱਬੂ ਮਾਨ ਕਹਿੰਦੇ ਕਹਿੰਦੇ Debi Makhsoospuri ਹੋਰਾਂ ਦਾ ਕੋਈ ਤੋੜ ਹੀ ਨਹੀਂ ਹੈ ਗਾਇਕੀ ਦਾ।
ਨਹੀਂ, ਚਲੋ ਬਜ਼ਾਤੇ ਖੁਦ ਬਹੁਤ ਅੱਛਾ ਆਰਟਿਸਟ ਹੈ, ਬੜਾ ਵੱਡਾ ਨਾਮ ਹੈ, ਸਟਾਰਡਮ ਹੈ, ਤੇ ਉਹ ਚਲੋ ਕੁਦਰਤੀ ਹੁੰਦਾ, ਥੋੜ੍ਹਾ ਬਹੁਤਾ ਸਾਤੋਂ ਸ਼ਾਇਦ ਲੇਟ ਸ਼ੁਰੂ ਹੋਏ ਆ ਮਾਨ ਸਾਹਿਬ। ਤੇ ਆਪਾਂ ਕੋਈ ਵੀ ਗੱਲ ਜਿਹੜਾ ਜਿਹੜਾ ਸਾਤੋਂ ਭਾਵੇਂ ਦੋ ਸਾਲ ਪਹਿਲਾਂ ਵੀ ਸ਼ੁਰੂ ਹੋਇਆ, ਅਸੀਂ ਕੰਮ ਤਾਂ ਉਹਦਾ ਵਾਚ ਕਰਦੇ ਹੀ ਆ ਨਾ। ਕੋਈ ਵੀ ਬੰਦਾ ਤੁਸੀਂ ਹੈ ਨਾ, ਤੁਸੀਂ ਮੀਡੀਆ 'ਚ ਆ, ਤੁਸੀਂ ਕਿੰਨੇ ਪਰਸਨੈਲਿਟੀ ਨੂੰ ਫੋਲੋ ਕਰਦੇ ਹੋਣੇ ਆ, ਹੈ ਨਾ, ਵੀ ਤੇ ਉਹ ਅਸਰ ਤਾਂ ਥੋੜ੍ਹਾ ਬਹੁਤਾ ਤੁਹਾਡੇ 'ਤੇ ਹੁੰਦਾ ਹੀ ਆ ਆਪ ਤੋਂ ਸੀਨੀਅਰ ਦਾ ਨਾ, ਤੇ ਜਾਂ ਤੁਹਾਨੂੰ ਚੰਗਾ ਲੱਗਦਾ ਮਤਲਬ ਕੰਮ ਉਸ ਚੀਜ਼ ਦਾ।
ਦੇਬੀ ਹੋਰਾਂ ਨੂੰ ਕਿੱਥੇ ਰਹਿਣਾ ਪਸੰਦ ਹੈ, ਵਿਦੇਸ਼ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ?
ਨਹੀਂ, ਕੋਈ ਇੱਦਾਂ ਥਾਂ ਨਹੀਂ ਹੈਗੀ, ਬਾਕੀ ਜਿੱਥੇ ਸਬੱਬ ਆ, ਤੁਹਾਡੇ ਹਾਲਾਤ ਆ, ਜਿੱਦਾਂ ਟਾਈਮਿੰਗ ਤੁਹਾਨੂੰ ਲਈ ਜਾਂਦਾ ਸਮਾਂ, ਉਹ ਠੀਕ ਹੈ। ਸਾਰੀਆਂ ਥਾਵਾਂ ਠੀਕ ਆ, ਸਾਰੀ ਜਗ੍ਹਾ ਜਿਹੜੀ ਕੁਦਰਤ ਕਾਦਰ ਨੇ ਬਣਾਈ ਹੈ ਕਾਇਨਾਤ, ਜਿੱਥੇ ਥਾਂ ਮਿਲ ਜਾਵੇ ਸਿਰ ਢੱਕਣ ਨੂੰ ਵਧੀਆ, ਜਿੱਥੇ ਤੁਸੀਂ ਸਕੂਨ ਮਿਲਦਾ, ਜਿੱਥੇ ਕੰਮ ਕਾਰ ਤੁਹਾਡਾ ਰੋਜ਼ੀ ਰੋਟੀ ਚੱਲਦੀ ਆ, ਉਹ ਉਹ ਸਬੱਬ ਬਣਿਆ ਰਹਿੰਦਾ। ਅਸੀਂ ਕੋਈ ਬਹੁਤ ਚੂਜ਼ ਤਾਂ ਨਹੀਂ ਕਰਦੇ, ਉਹ ਆਪਣੇ ਆਪ ਹੀ ਕੋਈ ਤਾਕਤ ਲਈ ਜਾਂਦੀ ਤੁਹਾਨੂੰ, ਹੈ ਨਾ।
ਦੇਬੀ ਜੀ, ਸ਼ਾਇਰ ਕੀ ਹੁੰਦੇ ਨੇ?
ਨਹੀਂ, ਉਹਨੂੰ ਕਾਵਿਕ ਰੂਪ ਨਾਲ ਜ਼ਿੰਦਗੀ ਦੇ ਵਰਤਾਂਤ ਨੂੰ ਪੇਸ਼ ਕਰਨਾ, ਕਿਸੇ ਵੀ ਅਲੱਗ-ਅਲੱਗ ਘਟਨਾਵਾਂ ਨੂੰ ਉਹਨੂੰ ਸ਼ਾਇ ਸ਼ਾਇਰਾਨਾ ਤਰੀਕੇ ਨਾਲ ਕਹਿਣਾ, ਬਸ ਉਹੀ ਬੰਦਾ ਜਿਹੜਾ ਉਹਨੂੰ ਕਾਵਿਕ ਤਰੀਕੇ ਨਾਲ ਕਹਿਣਾ ਆਪਣੀ ਕਿਸੇ ਵੀ ਫੀਲਿੰਗ ਨੂੰ, ਬਸ।
ਤੁਸੀਂ ਅਹ, ਪਹਿਲੀ ਸ਼ਾਇਰੀ ਕਿਸ ਦੇ ਲਈ ਲਿਖੀ ਸੀ ਔਰ ਕਦੋਂ ਲਿਖੀ ਸੀ?
ਯਾਦ ਨਹੀਂ, ਉਹ ਤਾਂ ਬਹੁਤ ਸਾਲ ਹੋ ਗਏ। ਮੈਂ ਉਦੋਂ ਕਿ ਪੜ੍ਹਦੇ ਪੁੜ੍ਹਦੇ ਹੁੰਦੇ ਸੀਗੇ, ਹਲਕਾ ਫੁਲਕਾ ਬਸ ਉਦੋਂ ਮਾਨਕ ਸਾਹਿਬ ਦਾ ਦੌਰ ਸੀਗਾ, ਉਹ ਲੋਕ ਗਾਥਾਵਾਂ ਵਗੈਰਾ ਉਦੋਂ ਦੇ ਲਿਖਣੇ ਸ਼ੁਰੂ ਕੀਤੇ ਸ਼ੁਰੂ ਸ਼ੁਰੂ 'ਚ ਨਾ। ਹਾਂਜੀ
ਚਮਕੀਲਾ ਅਮਰਜੋਤ ਨਾਲ ਵੀ ਕੰਮ ਕੀਤਾ ਤੁਸੀਂ, ਉਹ- ਉਹਨਾਂ ਨੂੰ ਵੀ ਲਿਖ ਕੇ ਦਿੱਤੇ ਨੇ ਗੀਤ?
ਹਾਂਜੀ। ਅਮਰਜੋਤ ਉਹਨਾਂ ਨੇ ਇੱਕ ਗਾਣਾ ਉਹਨੇ ਗਾਇਆ ਸੀ, ਧਾਰਮਿਕ ਸੀਗਾ, ਛੋਟੇ ਸਾਹਿਬਜ਼ਾਦੇ ਦੇ ਸ਼ਹੀਦੀ ਦਾ, ਕੰਧੇ ਸਰਹੰਦ ਦੀ ਹੈ ਸੁਣ ਹਥਿਆਰੀ ਹੈ, ਮੈਡਮ ਅਮਰਜੋਤ ਉਹਨੇ ਗਾਇਆ ਸੀ। ਹਾਂਜੀ ਹਾਂ
ਮੈਨੂੰ ਮੇਰੇ ਨਾਲ ਕੋਈ ਗੱਲ ਸਾਂਝੀ ਕਰੋ ਉਹਨਾਂ ਨੂੰ ਲੈ ਕੇ। ਅੱਜ ਦੇ ਦੌਰ ਦੇ ਵਿੱਚ ਤੁਸੀਂ ਅ, ਦੇਖਿਆ ਹੋਵੇਗਾ ਕਿ ਫਿਲਮ ਵੀ ਆਈ ਹੈ, ਦਿਲਜੀਤ ਦੋਸਾਂਝ ਹੋਰਾਂ ਨੇ ਕੀਤੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਉਹ ਬੜਾ ਕ੍ਰੀਏਟਿਵ ਆਰਟਿਸਟ ਸੀਗੇ ਜੀ, ਬੜਾ ਬੜਾ ਵੱਡਾ ਦੌਰ ਸੀ, ਵੱਡਾ ਨਾਮ ਸੀ, ਲੈਵਲ ਬਹੁਤ ਵੱਡਾ ਸੀ ਉਹ। ਪਰ ਚਮਕੀਲਾ ਬਾਈ ਖੁਦ ਉਹ ਕ੍ਰੀਏਟਿਵ ਆਰਟਿਸਟ ਬਹੁਤ ਸੀ, ਕੰਪੋਜ਼ਰ ਬਹੁਤ ਕਮਾਲ ਸੀ, ਕਲਮ ਆਪਣੀ, ਫਿਰ ਸਟੇਜ ਦੀ ਪੇਸ਼ਕਾਰੀ। ਉਹ ਤੁਸੀਂ ਹੁਣ ਅਖਾੜੇ ਮਿਲਦੇ ਹੀ ਆ ਉਹਨਾਂ ਦੇ YouTube 'ਤੇ ਨਾ, ਔਰ ਕਿੰਨੇ ਸੁਰ ਦਾ ਪੱਕਾ, ਉੱਥੇ ਲਾਈਵ ਲੱਗਦਾ ਨਹੀਂ ਵੀ ਲਾਈਵ ਸਟੂਡੀਓ ਰਿਕਾਰਡਿੰਗ ਲੱਗਦੀ ਆ, ਇੰਨੀ ਇੰਨੀ ਤਿਆਰੀ ਸੀ ਕਰਦੇ ਬੰਦੇ ਨੇ, ਅਮੇਜ਼ਿੰਗ ਆਰਟਿਸਟ।
ਮੈਂ ਚਾਹੁੰਦਾ ਤੁਸੀਂ ਵੀ ਇਸ ਇੰਟਰਵਿਊ ਦੇ ਦੌਰਾਨ ਕੋਈ ਆਪਣੀ ਲਿਖੀ ਹੋਈ ਕੋਈ ਲਿਖਤ ਜ਼ਰੂਰ ਦਰਸ਼ਕਾਂ ਨੂੰ ਸੁਣਾਓ।
ਇੱਕ ਸੀਗੇ ਸ਼ੇਰ ਸਾਡੇ, ਬਣ ਜਾਂਦਾ ਥਲ ਕਿੰਨਾ ਜਲ ਹੋ ਕੇ ਆਵੇ, ਉਸ ਦਰ ਤੋਂ ਹਰ ਕੋਈ ਕਤਲ ਹੋ ਕੇ ਆਵੇ। ਸੁਲ੍ਹਾ ਕਿੰਜ ਹੋਵੇ ਸ਼ਰਤ ਬੜੀ ਔਖੀ, ਕਿ ਪੱਗ ਲਾਹ ਕੇ ਗੋਡਿਆਂ ਬਲ ਹੋ ਕੇ ਆਵੇ।
ਬੰਦਿਆਂ ਦੇ ਵਾਂਗ ਆਵੇ ਇੱਕ ਵਾਰੀ ਭਾਵੇਂ, ਜੀਵਨ ਦਾ ਆਖਰੀ ਪਲ ਹੋ ਕੇ ਆਵੇ। ਜੋ ਮਿਲਿਆ ਬਣ ਕੇ ਬੁਝਾਰਤ ਹੀ ਮਿਲਿਆ, ਹੁਣ ਜਿਹਨੇ ਆਉਣਾ ਉਹ ਹੱਲ ਹੋ ਕੇ ਆਵੇ। ਕਦੀ ਯਾਦ ਆਉਂਦਾ ਸੀ ਬਣ ਬਣ ਕੇ ਹੋ ਕੇ, ਅੱਜ ਕੱਲ੍ਹ ਉਹ ਦੇਬੀ ਗਜ਼ਲ ਹੋ ਕੇ ਆਵੇ। ਬਸ ਚੱਲ, thank you.
Fan ਮਿਲਦੇ ਨੇ, ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਜਿਵੇਂ ਆ ਕੇ ਮਿਲਦੇ ਨੇ, ਜੱਫੀਆਂ ਪਾਉਂਦੇ ਨੇ, ਫੋਟੋਆਂ ਖਿਚਾਉਂਦੇ ਨੇ?
ਤੁਹਾਡੇ ਕੰਮ ਦੀ ਜਦੋਂ ਪਹਿਚਾਣ ਮਿਲਦੀ ਆ, ਤੁਹਾਨੂੰ ਪ੍ਰਤੀਕਰਮ ਚੰਗਾ ਮਿਲਦਾ, ਐਪਰੀਸ਼ੀਏਟ ਤੁਹਾਡਾ ਕੰਮ ਹੁੰਦਾ, ਉਹ ਚੰਗਾ ਹੀ ਲੱਗਦਾ ਬੰਦੇ ਨੂੰ, ਬਿਲਕੁਲ।
ਇਹ ਫਿਲਮ ਦੇ ਵਿੱਚ ਕਿੱਦਾਂ ਦਾ ਕਿਰਦਾਰ ਹੈ ਤੁਹਾਡਾ ਸ਼ਾਇਰ 'ਚ?
ਇਹ ਤਾਂ ਬਹੁਤ ਛੋਟਾ ਜਿਹਾ ਰੋਲ ਹੈ ਮੇਰਾ, ਤਾਂ ਐਡਾ ਕੋਈ ਦੱਸਣ ਜੋਗਾ ਨਹੀਂ ਹੈਗਾ। ਇੱਕ ਸੀਨ ਹੈ ਬਸ ਉਹ ਵੱਡਾ, ਉਹ ਤਾਂ ਜਗਦੀਪ ਭਰਾ ਦਾ ਇਹਨਾਂ ਦਾ ਹੁਕਮ ਸੀ, ਕਹਿੰਦੇ ਵੀ ਤੁਸੀਂ ਕਰਨਾ, ਮੈਂ ਚਲੋ ਕਰ ਲਿਆ।
ਸ਼ੌਂਕ ਹੈ ਤੁਹਾਨੂੰ ਫਿਲਮਾਂ ਦਾ?
ਹਾਂ, ਜੇ ਹੁਣ ਦੇਖਾਂਗੇ ਜੇ ਕੋਈ ਠੀਕ ਲੱਗਾ ਰਿਸਪੌਂਸ ਫਿਰ ਕੁਛ ਨਾ ਕੁਛ ਜੇ ਹੋਰ ਬੰਦਾ ਕੋਸ਼ਿਸ਼ ਕਰ ਲੈਂਦਾ। ਪਹਿਲੀ ਗੱਲ ਤਾਂ ਆਡੀਅੰਸ ਨੂੰ ਤੁਹਾਡਾ ਕੰਮ ਥੋੜ੍ਹਾ ਜਿਹਾ ਠੀਕ ਲੱਗਣਾ ਚਾਹੀਦਾ ਨਾ, ਪਸੰਦ ਆਉਣਾ ਚਾਹੀਦਾ ਨਾ। ਜੇ ਠੀਕ ਲੱਗਾ ਫਿਰ ਦੇਖ ਲਾਂਗੇ ਅੱਗੇ ਹੋਰ। ਹਾਂਜੀ,
ਸ਼ੁਕਰੀਆ ਜੀ।
ਓਕੇ ਮੇਰਾ ਵੀਰ, thank you.
ਸੋ ਇਸ ਸਾਡੇ ਨਾਲ Debi Makhsoospuri, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ ਔਰ ਉੱਨੀ ਅਪ੍ਰੈਲ ਨੂੰ ਸ਼ਾਇਰ ਫਿਲਮ ਆ ਰਹੀ ਹੈ, ਉਸ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹੋਏ ਸਾਨੂੰ ਨਜ਼ਰ ਆਉਣਗੇ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.